ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਨੇ? ਜੋ ਕੁਝ ਕੁ ਟਾਈਮ ਤੋਂ ਨਾ ਪ- ਕੈਨੇਡਾ ਵਿੱਚ ਘਟਨਾਵਾਂ ਹੋ ਰਹੀਆਂ ਨੇ, ਟਾਰਗੇਟ ਕੀਤੇ ਜਾ ਰਹੇ ਨੇ ਪੰਜਾਬੀ ਖਾਸ ਕਰਕੇ, ਇਹ ਬੜੀ ਦੁਖਦਾਈ ਖਬਰ ਹੈ। ਪਿਛਲੇ ਕੁਝ ਦਿਨ ਪਹਿਲਾਂ ਹੋਈ ਐਬਸਫੋਰਡ ਵਿੱਚ ਬਿਜ਼ਨਸਮੈਨ ਦੀ ਮੌਤ ਸਾਰੇ ਪੰਜਾਬੀਆਂ ਲਈ ਬਹੁਤ ਸਦਮੇ ਵਾਲੀ ਗੱਲ ਆ। ਇੱਕ ਸਾਡਾ ਪੰਜਾਬੀ ਭਰਾ ਜੋ ਚਾਲੀ ਪੰਜਾਹ ਸਾਲ ਤੋਂ ਜਿਹਨੇ ਆਪਣਾ ਬਿਜ਼ਨਸ ਸੈੱਟ ਕਰਿਆ, ਉਹਦਾ ਕਤਲ ਕਰ ਦਿੱਤਾ ਗਿਆ। ਅਸੀਂ ਫੇਰ ਵੀ ਚੁੱਪ ਹੋਏ ਬੈਠੇ ਹਾਂ, ਨਹੀਂ ਬੋਲ ਰਹੇ। ਇਹੀ ਕਾਰਨ ਸਾਨੂੰ ਸਾਰਿਆਂ ਨੂੰ ਮਰਵਾਊਗਾ, ਜਦ ਕਿ ਸਾਨੂੰ ਸਾਰਿਆਂ ਨੂੰ ਚਾਹੀਦਾ ਆਵਾਜ਼ ਉਠਾਉਣੀ। ਇਕੱਠੇ ਹੋਵੋ ਤਾਂ ਬਚ ਜਾਂਗੇ, ਨਹੀਂ ਤਾਂ ਸਾਡਾ ਵੀ ਹਾਲ ਇਹੀ ਹੋਣਾ। ਆਪਾਂ ਇਹਨਾਂ ਨੂੰ, ਗੁੰਡਿਆਂ ਨੂੰ ਹੌਸਲਾ ਦੇ ਰਹੇ ਹਾਂ। ਕੱਲ੍ਹ ਨੂੰ ਇਹਨਾਂ ਨੇ ਤੁਹਾਡੀਆਂ ਕੰਪਨੀਆਂ ਦੇ ਬਾਹਰ ਆ ਕੇ ਤੁਹਾਡੇ ਤੋਂ ਜਬਰਨ ਵਸੂਲੀ ਕਰੇ ਕਰਨੀ ਆ। ਜੋ ਪਹਿਲੇ ਟਾਈਮਾਂ 'ਚ ਦੌਰ ਹੁੰਦਾ ਤਾ ਹਫ਼ਤਾ ਵਸੂਲੀ ਦਾ, ਉਹ ਸ਼ੁਰੂ ਹੋ ਜਾਣਾ। ਯਾਦ ਰੱਖਿਓ, ਕੋਈ ਬਾਹਲਾ ਲੰਬਾ ਸਮਾਂ ਨਹੀਂ ਪੈਣਾ। ਆਪਣੀ ਚੁੱਪ ਆਪਾਂ ਨੂੰ ਬਹੁਤ ਛੇਤੀ ਇਹ ਦਿਨ ਦਿਖਾਊਗੀ। ਮੈਂ ਬੇਨਤੀ ਕਰਦਾ ਯਾਰੋ, ਇਕੱਠੇ ਹੋਵੋ, ਆਪਣੇ ਜੋ ਆਪਣੇ ਆਪਸੀ ਰੰਜਿਸ਼ਾਂ ਨੇ ਉਹਨਾਂ ਨੂੰ ਬੰਦ ਕਰੀਏ ਤੇ ਸਾਰੇ ਇਕੱਠੇ ਹੋ ਕੇ ਇਸ ਮਸਲੇ ਦਾ ਹੱਲ ਕਰੀਏ। ਮੈਂ ਬੇਨਤੀ ਕਰਦਾ ਉਹਨਾਂ ਐਮਪੀਆਂ ਨੂੰ, ਖਾਸ ਕਰਕੇ ਪੰਜਾਬੀਆਂ ਨੂੰ, ਹੁਣ ਸਮਾਂ ਹੈ ਤੁਹਾਡੇ ਬੋਲਣ ਦਾ, ਐਕਸ਼ਨ ਲੈਣ ਦਾ। ਜੋ ਸਰਕਾਰਾਂ ਦੇ ਵਿੱਚ ਨੇ, ਜਿਨ੍ਹਾਂ ਨੂੰ ਪੰਜਾਬੀਆਂ ਨੇ ਵੋਟਾਂ ਪਾਈਆਂ ਨੇ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਅਸੀਂ ਤਾਂ ਹੁਣ ਕਿਤੇ ਵੀ ਸੇਫ ਨਹੀਂ ਰਹੇ। ਪੰਜਾਬ ਵਿੱਚ ਅਸੀਂ ਪਹਿਲਾਂ ਹੀ ਸਾਡੇ ਨਾਲ ਧੱਕਾ ਹੁੰਦਾ ਰਿਹਾ, ਹੁਣ ਕੈਨੇਡਾ ਵਿੱਚ ਵੀ ਹੋਣ ਲੱਗ ਗਿਆ। ਨਾ ਅਸੀਂ ਆਪਣੀ ਰੱਖਿਆ ਆਪ ਕਰ ਸਕਦੇ ਹਾਂ। ਅਸੀਂ ਗੌਰਮੈਂਟ ਨੂੰ ਟੈਕਸ ਦਿੰਦੇ ਹਾਂ, ਅਸੀਂ ਉਮੀਦ ਕਰਦੇ ਹਾਂ ਵੀ ਸਾਡੀ ਰੱਖਿਆ ਕੀਤੀ ਜਾਵੇ।
ਸਾਡੀ ਚੁੱਪ ਸਾਨੂੰ ਮਰਵਾ ਰਹੀ ਆ। ਹਰੇਕ ਬੰਦਾ ਸੋਚਦਾ ਮੈਂ ਕੀ ਲੈਣਾ ਯਾਰ, ਮੇਰੀ ਫੈਮਿਲੀ ਆ, ਵੀ ਮੈਂ ਬੋਲ ਕੇ ਕੀ ਲੈਣਾ, ਮੈਨੂੰ ਕਿਹੜਾ ਕੋਈ ਨੁਕਸਾਨ ਆ। ਜਦ ਕਿ ਇਹ ਵਾਰੀ ਸਾਰਿਆਂ ਦੀ ਆਊਗੀ। ਪੈਸੇ ਦਾ ਲਾਲਚੀ ਬੰਦਾ ਉਹ ਕਿਸੇ ਨੂੰ ਨਹੀਂ ਬਖਸ਼ਦਾ। ਉਹਨਾਂ ਨੇ ਹੌਲੀ ਹੌਲੀ ਤੁਹਾਡੀ ਚੁੱਪ ਨੂੰ, ਇਹ ਤੁਹਾਡੇ ਡਰ ਨੂੰ ਇੰਨਾ ਵਧਾ ਦੇਣਾ, ਤੁਸੀਂ ਆਪਣੇ ਆਪ ਆਪਣੀ ਜਾਨ ਬਚਾਉਣ ਲਈ ਪੈਸੇ ਦੇਵਾਂਗੇ। ਇਹ ਸਿਰਫ ਇੱਕ ਡਰ ਆ ਜਿਹੜਾ ਪੰਜਾਬੀਆਂ ਵਿੱਚ ਵਧਾ ਦਿੱਤਾ ਗਿਆ। ਇਹਦੇ ਰੀਜਨ ਵੀ ਬਹੁਤ ਨੇ। ਕਿਸੇ ਟਾਈਮ ਪੰਜਾਬੀ ਇੱਕ ਦਲੇਰ ਕੌਮ ਹੁੰਦੀ ਸੀ, ਉੱਥੇ ਦੇ ਨੌਜਵਾਨ ਆਪਣੇ ਦੇਸ਼ ਲਈ, ਆਪਣੇ ਧਰਮ ਲਈ ਮਰਨ ਨੂੰ ਤਿਆਰ ਰਹਿੰਦੇ ਸੀ। ਕੰਮਾਂ ਕਾਰਾਂ ਵਿੱਚ ਪੰਜਾਬੀਆਂ ਨੇ ਝੰਡੇ ਗੱਡੇ, ਪਰ ਅੱਜ ਉਹ ਸਮਾਂ ਆ ਗਿਆ, ਪੰਜਾਬੀ ਲੁੱਚਪਣੇ ਵਿੱਚ ਸਭ ਤੋਂ ਅੱਗੇ ਆਉਣ ਲੱਗ ਗਏ। ਸਭ ਤੋਂ ਪੁੱਠੇ ਕੰਮਾਂ ਵਿੱਚ ਪੰਜਾਬੀ ਸ਼ਾਮਲ। ਗੈਰਤ ਖਤਮ ਹੁੰਦੀ ਗਈ। ਇਹ ਜੋ ਤੁਸੀਂ ਸੋਚਦੇ ਆ ਸਮਾਂ ਚੇਂਜ ਹੋ ਗਿਆ, ਸਮੇਂ ਨਾਲ ਬਦਲਣਾ ਚਾਹੀਦਾ, ਸਮੇਂ ਨਾਲ ਆਪਾਂ ਤੌਰ ਤਰੀਕੇ ਬਦਲ ਦਿੰਦੇ ਹਾਂ। ਮੰਨਿਆ ਵੀ ਜੋ ਚੀਜ਼ਾਂ ਨੇ ਜੀਵਨ ਆਸਾਨ ਕਰਨ ਨੂੰ ਸਾਧਨ, ਉਹ ਚੇਂਜ ਕਰ ਦਿੰਦੇ ਹਾਂ, ਪਰ ਆਪਣੀ ਗੈਰਤ, ਅਣਖ, ਜੋ ਆਪਣਾ ਕਲਚਰ ਆ, ਬੰਦਾ ਆਪਣੀ ਫੈਮਿਲੀ ਬਾਰੇ ਸੋਚਦਾ, ਇੱਜ਼ਤ, ਉਹ ਬਰਕਰਾਰ ਰਹਿੰਦੀ ਆ ਪੀੜ੍ਹੀਆਂ ਬਰ ਪੀੜ੍ਹੀਆਂ, ਸਦੀਆਂ ਬਰ।